ਪਪੀਤੇ ਬਾਰੇ ਆਮ ਹੀ ਧਾਰਨਾ ਗੀ ਕਿ ਪਪੀਤਾ ਕਾਮਯਾਬ ਬਹੁਤ ਘੱਟ ਹੁੰਦਾ ਗਾ, ਪਰ ਜੇਕਰ ਵਧੀਆ ਕਿਸਮ ਸਹੀ ਤਰੀਕੇ ਨਾਲ ਲਾਈ ਜਾਵੇ ਤੇ ਕੁਛ ਕੁ ਗੱਲਾਂ ਦਾ ਧਿਆਨ ਰੱਖਿਆ ਜਾਵੇ ਤਾਂ ਆਪਾਂ ਪਪੀਤੇ ਤੋਂ ਵਧੀਆ ਫਲ ਲੈ ਸਕਦੇ ਹਾਂਗੇ। ਆਪਣੇ ਮੌਸਮ ਦੇ ਅਨੁਸਾਰ ਤੇ ਫਲ ਦੇ ਜਿਹੜਾ ਨਜ਼ਰੀਏ ਤੋਂ ਦੇਖਿਆ ਜਾਵੇ ਤਾਂ ਰੈੱਡ ਲੇਡੀ ਸੱਤ ਸੌ ਛਿਆਸੀ ਬਹੁਤ ਵਧੀਆ ਕਿਸਮ ਹੈਗੀ। ਇੱਕ ਸਮੱਸਿਆ ਇਹਦੇ 'ਚ ਜਿਹੜੀ ਦੂਜਿਆਂ ਨਾਲੋਂ ਘੱਟ ਆਉਂਦੀ ਹੈ, ਪਰ ਇਹਦੇ 'ਚ ਵੀ ਆ ਜ਼ਰੂਰ ਜਾਂਦੀ ਹੈ, ਉਹਦੇ ਬਾਰੇ ਆਪਾਂ ਪਹਿਲਾਂ ਹੀ ਜ਼ਿਕਰ ਕਰ ਦਿੰਦੇ ਹਾਂ ਕਿ ਕੀ ਪ੍ਰੋਬਲਮ ਜਿਹੜੀ ਆਪਾਂ ਨੂੰ ਇਹਦੇ 'ਚ ਆ ਜਾਂਦੀ ਹੈ। ਉਹ ਹੈਗਾ ਲੀਫ ਕਰਲ ਵਾਇਰਸ, ਜਿਹੜਾ ਕਿ ਪੱਤਾ ਮਰੋੜ ਰੋਗ ਪੈਂਦਾ ਹੈਗਾ। ਸਭ ਤੋਂ ਵੱਡੀ ਜਿਹੜੀ ਇਹਦੇ 'ਚ ਦਿੱਕਤ ਆ ਗਈ, ਉਹ ਇਹੀ ਹੈ ਕਿ ਪੱਤਾ ਮਰੋੜ ਰੋਗ ਪੈਣ ਦੇ ਨਾਲ ਜਿਹੜਾ ਆਪਣਾ ਪਪੀਤਾ ਖਰਾਬ ਹੋ ਜਾਂਦਾ ਹੈਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇਸ ਜਿਹੜਾ ਕਿਸਮ ਬਾਰੇ ਆਪਾਂ ਇਹਦੀ ਖਾਸੀਅਤ ਬਾਰੇ ਗੱਲ ਕਰਾਂਗੇ, ਲਾਉਣ ਦੇ ਸਮੇਂ ਬਾਰੇ ਗੱਲ ਕਰਾਂਗੇ ਤੇ ਜਿਹੜਾ ਪੱਤਾ ਮਰੋੜ ਰੋਗ ਹੈਗਾ ਉਹਦੀ ਰੋਕਥਾਮ ਲਈ ਕੁਝ ਕੁ ਜ਼ਰੂਰੀ ਚੀਜ਼ਾਂ ਜਿਹੜੀਆਂ ਉਹਨਾਂ ਬਾਰੇ ਗੱਲ ਕਰਾਂਗੇ। ਇੱਕ ਗੱਲ ਹੋਰ ਜਿਹੜੀ ਤੁਹਾਨੂੰ ਇੱਥੇ ਕਲੀਅਰ ਕਰ ਦਈਏ ਕਿ ਪੱਤਾ ਮਰੋੜ ਰੋਗ ਆਉਣ ਤੋਂ ਪਹਿਲਾਂ ਕੁਝ ਰੋਕਥਾਮ ਕੀਤੀ ਜਾ ਸਕਦੀ ਆ। ਜੇਕਰ ਇੱਕ ਵਾਰੀ ਪੱਤਾ ਮਰੋੜ ਰੋਗ ਪੈ ਗਿਆ, ਯਾਨੀ ਕਿ ਲੀਫ ਕਰਲ ਵਾਇਰਸ ਪੈ ਗਿਆ, ਤਾਂ ਜਿਹੜਾ ਬੂਟੇ ਨੂੰ ਬਚਾਉਣਾ ਕਾਫੀ ਮੁਸ਼ਕਲ ਹੋ ਜਾਂਦਾ। ਸੋ ਵੀਡੀਓ ਨੂੰ ਅੰਤ ਤੱਕ ਦੇਖਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ ਤੇ ਜਿਹੜਾ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਇਹ ਰੈੱਡ ਲੇਡੀ ਸੱਤ ਸੌ ਛਿਆਸੀ ਦਾ ਪਪੀਤਾ ਪਿਛਲੇ ਸਾਲ ਸਤੰਬਰ ਦੇ ਮਹੀਨੇ ਦੇ ਵਿੱਚ ਲਾਇਆ ਗਿਆ ਸੀ। ਲਗਭਗ ਗਿਆਰਾਂ ਮਹੀਨੇ ਇਹਦੀ ਉਮਰ ਹੋ ਗਈ। ਇਹਦੇ ਨਾਲ ਦੇ ਹੀ ਕੁਝ ਬੂਟੇ ਆਪਾਂ ਜਿਹੜਾ ਇੱਕ ਨਹਿਰੀ ਪਾਣੀ ਲੱਗਦਾ ਸੀ ਇੱਕ ਜਗ੍ਹਾ ਤੇ ਉੱਥੇ ਲਵਾਏ ਸੀਗੇ, ਉਹਨਾਂ ਦੇ ਨਤੀਜੇ ਇਦੋਂ ਜਿਹੜੇ ਡਬਲ ਨੇਗੇ, ਇਦੋਂ ਡਬਲ ਉਹ ਬੂਟੇ ਨੇਗੇ ਤੇ ਫਲ ਨਾਲ ਇਸ ਸਮੇਂ ਉਹ ਲੱਦੇ ਹੋਏ ਨੇਗੇ। ਸੋ ਪਾਣੀ ਇਹਦੇ 'ਚ ਕਾਫੀ ਅਹਿਮ ਰੋਲ ਨਿਭਾਉਂਦਾ ਹੈਗਾ। ਜੇਕਰ ਨਹਿਰੀ ਪਾਣੀ ਤੇ ਚੰਗੀ ਮਿੱਟੀ ਇਹਨੂੰ ਮਿਲਦੀ ਹੈ ਤਾਂ ਕਾਫੀ ਛੇਤੀ ਜਿਹੜਾ ਇਹ ਅੱਠ ਮਹੀਨਿਆਂ ਬਾਅਦ ਹੀ ਲਗਭਗ ਜਿਹੜਾ ਫਲ ਦੇਣਾ ਸ਼ੁਰੂ ਕਰ ਦਿੰਦਾ ਗਾ। ਤੇ ਰੈੱਡ ਲੇਡੀ ਸੱਤ ਸੌ ਛਿਆਸੀ ਆਪਾਂ ਖੁਦ ਆਪ ਇਹ ਬੂਟੇ ਜਿਹੜੇ ਤਿਆਰ ਕੀਤੇ ਸੀਗੇ, ਲਗਭਗ ਚਾਰ ਤੋਂ ਪੰਜ ਸੌ ਪਲਾਂਟ ਆਪਾਂ ਤਿਆਰ ਕੀਤਾ ਸੀ ਤੇ ਕਾਫੀ ਜਗ੍ਹਾ ਜਿਹੜਾ ਬੂਟੇ ਦਿੱਤੇ ਸੀ ਤੇ ਕਾਫੀ ਵੀਰਾਂ ਦਾ ਜਿਹੜਾ ਚੰਗੇ ਉਹਨਾਂ ਸੰਬੰਧੀ ਜਿਹੜੇ ਨਤੀਜੇ ਉਹਨਾਂ ਨੂੰ ਮਿਲੇ ਨੇ ਤੇ ਉਹਨਾਂ ਦੇ ਆਪਣੇ ਨਾਲ ਗੱਲਬਾਤ ਹੋਣ ਤੋਂ ਬਾਅਦ ਆਪਾਂ ਨੂੰ ਫਲ ਦੀ ਸਥਿਤੀ ਬਾਰੇ ਪਤਾ ਲੱਗਿਆ ਕਿ ਚੰਗਾ ਫਲ ਉਹਨਾਂ ਬੂਟਿਆਂ ਦੇ ਉੱਪਰ ਆਉਣਾ ਸ਼ੁਰੂ ਹੋ ਗਿਆ। ਸੋ ਇਸ ਬੂਟੇ ਨੂੰ ਤੁਸੀਂ ਲਾਉਣ ਦਾ ਜੇ ਸਮੇਂ ਦੀ ਗੱਲ ਕਰੀਏ ਤਾਂ ਜਿਵੇਂ ਪਹਿਲਾਂ ਹੀ ਆਪਾਂ ਦੱਸਿਆ ਕਿ ਸਤੰਬਰ ਦੇ ਮਹੀਨੇ ਦੇ ਵਿੱਚ ਇਹਨੂੰ ਲਾਇਆ ਜਾ ਸਕਦਾ ਹੈਗਾ। ਹੁਣ ਜਿਹੜੇ ਇਹ ਬੂਟੇ ਆਪਾਂ ਤਿਆਰ ਕਰ ਰਹੇ ਹਾਂ, ਲਿਮਟਿਡ ਜਿਹੇ ਬੂਟੇ ਐਤਕੀ ਆਪਣੇ ਕੋਲੋਂ ਤੁਹਾਨੂੰ ਮਿਲਣਗੇ, ਲਗਭਗ ਸੌ ਬੂਟਾ ਆਪਾਂ ਤਿਆਰ ਕਰ ਸਕਦੇ ਹਾਂ ਆਪਾਂ ਨੂੰ, ਕਿਉਂਕਿ ਇੱਕ ਚੰਗੀ ਕੰਪਨੀ ਦਾ ਬੀਜ ਜਿਹੜਾ ਲਗਭਗ ਹੁਣ ਆਉਣਾ ਬੰਦ ਹੋ ਗਿਆ, ਉਹ ਸੌ ਕੁ ਬੀਜ ਆਪਾਂ ਨੂੰ ਮਿਲਿਆ ਸੀ ਤੇ ਉਹੀ ਆਪਾਂ ਤਿਆਰ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹੈਗੇ। ਸਤੰਬਰ ਦੇ ਮਹੀਨੇ ਲਾਉਣ ਦੇ ਮੁੱਖ ਦੋ ਕਾਰਨ, ਜੇਕਰ ਆਪਾਂ ਇਹਨੂੰ ਜੁਲਾਈ ਦੇ ਵਿੱਚ ਲਾ ਲੈਂਦੇ ਹਾਂ ਤਾਂ ਇਹ ਬੂਟਾ ਵੱਧ ਕੇ ਜ਼ਿਆਦਾ ਵੱਡਾ ਹੋ ਜਾਂਦਾ, ਢਕਣਾ ਮੁਸ਼ਕਲ ਹੋ ਜਾਂਦਾ, ਪਰ ਜਿਹੜਾ ਪਹਿਲੇ ਸਾਲ ਸਰਦੀਆਂ ਦੇ ਵਿੱਚ ਬੂਟੇ ਨੂੰ ਕੋਰੇ ਤੋਂ ਢਕਣਾ ਕਾਫੀ ਜ਼ਰੂਰੀ ਹੁੰਦਾ, ਜਿਹੜਾ ਕਿ ਨਵੰਬਰ ਦਸੰਬਰ ਦੇ ਮਹੀਨੇ ਆਪਾਂ ਢਕਣਾ ਹੁੰਦਾ ਗਾ। ਦੂਜਾ ਇਹ ਆ ਕਿ ਫਲ ਜਿਹੜਾ ਬੂਟੇ ਦਾ ਸਹੀ ਸਮੇਂ ਆਵੇ ਤਾਂ ਕਰਕੇ ਆਪਾਂ ਇਹਨੂੰ ਜਿਹੜਾ ਸਤੰਬਰ ਦੇ ਵਿੱਚ ਲਾਉਣੇ ਆ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੁਆਰਾ ਵੀ ਇਹਨੂੰ ਸਤੰਬਰ ਦੇ ਵਿੱਚ ਹੀ ਲਾਉਣ ਦੀ ਸਿਫਾਰਸ਼ ਕੀਤੀ ਜਾਂਦੀ ਹੈ ਤੇ ਇਸੇ ਕਿਸਮ ਦੀ ਹੀ ਸਿਫਾਰਸ਼ ਉਹਨਾਂ ਵੱਲੋਂ ਕੀਤੀ ਜਾਂਦੀ ਹੈ। ਇੱਕ ਪੂਸਾ ਡਵਾਰਫ ਵੈਰਾਈਟੀ ਹੈਗੀ, ਇੱਕ ਹਨੀ ਡਿਊ ਵੈਰਾਈਟੀ ਹੈ, ਜਿਹੜੀਆਂ ਕਿ ਪੁਰਾਣੀਆਂ ਵੈਰਾਈਟੀਆਂ, ਉਹਨਾਂ ਦੇ ਵੀ ਨਤੀਜੇ ਕਾਫੀ ਸੋਹਣੇ ਨੇ, ਪਰ ਉਹਨਾਂ ਦੇ ਬੀਜ ਨਾ ਮਿਲਣ ਕਰਕੇ ਉਹਨਾਂ ਦੇ ਬੂਟੇ ਆਪਾਂ ਜਿਹੜਾ ਤਿਆਰ ਨਹੀਂ ਕਰ ਸਕੇਗੇ।
ਸੋ ਲੀਫ ਕਰਲ ਵਾਇਰਸ ਤੋਂ ਬਚਾਉਣ ਲਈ ਜੇ ਗੱਲ ਕਰ ਲਈਏ ਤਾਂ ਤੁਸੀਂ ਜਿਹੜਾ ਸਬਜ਼ੀਆਂ ਜੇ ਤੁਹਾਡੀਆਂ ਲੱਗੀਆਂ ਹੋਈਆਂ ਨੇ, ਖਾਸ ਕਰਕੇ ਟਮਾਟਰ, ਮਿਰਚ ਤੇ ਭਿੰਡੀ, ਜਿਨ੍ਹਾਂ ਦੇ ਉੱਤੇ ਚਿੱਟੀ ਮੱਖੀ ਆਉਂਦੀ ਹੈ ਤੇ ਜਿਨ੍ਹਾਂ ਨੂੰ ਪੱਤਾ ਮਰੋੜ ਰੋਗ ਪੈਂਦਾ, ਜਿਵੇਂ ਮਿਰਚ ਨੂੰ ਪੈਂਦਾ ਤੇ ਟਮਾਟਰ ਨੂੰ ਪੈਂਦਾ ਗਾ, ਉਹਨਾਂ ਦੇ ਉੱਤੋਂ ਇਹ ਟਰਾਂਸਮਿਟ ਹੋ ਜਾਂਦਾ, ਯਾਨੀ ਕਿ ਉਹਨਾਂ ਦੇ ਉੱਪਰੋਂ ਚਿੱਟੀ ਮੱਖੀ ਬੈਠ ਕੇ ਇਹਦੇ ਉੱਪਰ ਜਦੋਂ ਬੈਠਦੀ ਹੈ ਤਾਂ ਇਹਦੇ ਉੱਪਰ ਵਾਇਰਸ ਆ ਜਾਂਦਾ। ਸੋ ਪਹਿਲੀ ਗੱਲ ਤਾਂ ਤੁਸੀਂ ਸਬਜ਼ੀਆਂ ਤੋਂ ਇਹਦੀ ਦੂਰੀ ਬਣਾ ਕੇ ਲਾਉਣੀ ਹੈ। ਜੇਕਰ ਤੁਸੀਂ ਦੋ ਕੁ ਬੂਟੇ ਲਾਉਣੇ ਆ ਤਾਂ ਇਹਨੂੰ ਤੁਸੀਂ ਜਾਲੀ ਦੇ ਨਾਲ ਢੱਕ ਸਕਦੇ ਹੋ ਕਿ ਚਿੱਟੀ ਮੱਖੀ ਤੇ ਨਾ ਬੈਠੇ, ਤੇ ਚਿੱਟੀ ਮੱਖੀ ਨਾ ਆਉਣ ਦੇ ਨਾਲ ਹੀ ਜਿਹੜਾ ਇਹ ਤੋਂ ਤੁਸੀਂ ਇਹਨੂੰ ਲੀਫ ਕਰਲ ਵਾਇਰਸ ਤੋਂ ਬਚਾ ਸਕਦੇ ਹੋ। ਦੂਜੀ ਜਿਹੜੀ ਮੁੱਖ ਗੱਲ ਹੈਗੀ, ਜੇਕਰ ਤੁਸੀਂ ਬੂਟੇ ਦੇ ਉੱਪਰ ਕੱਚੀ ਲੱਸੀ, ਯਾਨੀ ਕਿ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਕੱਚਾ ਮਿਲਾ ਕੇ ਛਿੜਕਾਅ ਕਰਦੇ ਰਹਿੰਦੇ ਹੋ, ਤਾਂ ਵੀ ਇਸ ਚੀਜ਼ ਤੋਂ ਜਿਹੜਾ ਤੁਸੀਂ ਬੂਟੇ ਦਾ ਬਚਾਅ ਕਰ ਸਕਦੇ ਹੋਗੇ। ਤੀਜੀ ਗੱਲ ਮੁੱਖ, ਜਦੋਂ ਮਿਰਚਾਂ ਪੱਕਣ ਲੱਗ ਜਾਂਦੀਆਂ ਨੇ, ਉਹਨਾਂ ਨੂੰ ਪੱਤਾ ਮਰੋੜ ਰੋਗ ਪੈ ਜਾਂਦਾ, ਇਹਦੇ ਕੋਲੇ ਜੇ ਲੱਗੀਆਂ ਨੇਗੀਆਂ ਤਾਂ ਤੁਸੀਂ ਉਹਨਾਂ ਨੂੰ ਪੱਟ ਕੇ ਨਸ਼ਟ ਕਰ ਦਿਓ। ਜੇਕਰ ਤੁਸੀਂ ਉਹਨਾਂ ਨੂੰ ਪੱਟ ਕੇ ਨਸ਼ਟ ਨਹੀਂ ਕਰੋਗੇ ਤਾਂ ਉਹਨਾਂ ਨੇ ਖੁਦ ਤਾਂ ਮਰਨਾ ਹੀ ਮਰਨਾ ਤੇ ਨਾਲ ਹੀ ਤੁਹਾਡਾ ਪਪੀਤੇ ਦਾ ਬੂਟਾ ਉਹਨਾਂ ਨੇ ਲੈ ਜਾਣਾ ਗਾ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਜਿਹੜਾ ਤੁਸੀਂ ਪੱਤਾ ਮਰੋੜ ਰੋਗ ਤੋਂ ਬਚ ਸਕਦੇ ਹੋ। ਲਾਉਣ ਦੇ ਸਮੇਂ ਬਾਰੇ ਗੱਲ ਕਰ ਚੁੱਕੇ ਹਾਂ। ਤੇ ਇੱਕ ਗੱਲ ਹੋਰ, ਇਸ ਸਮੇਂ ਜਿਹੜਾ ਯਾਨੀ ਕਿ ਅਗਸਤ ਸਤੰਬਰ ਦੇ ਵਿੱਚ ਇਹਨੂੰ ਫਲ ਪੈਣਾ ਸ਼ੁਰੂ ਹੁੰਦਾ, ਸੋ ਇਸ ਸਮੇਂ ਪਾਣੀ ਦੀ ਇਹਨੂੰ ਸਖਤ ਜ਼ਰੂਰਤ ਹੁੰਦੀ ਹੈ, ਕਿਉਂਕਿ ਪਪੀਤੇ ਦੇ ਉੱਪਰ ਫਲ ਬਹੁਤ ਭਾਰੀ ਮਾਤਰਾ ਦੇ ਵਿੱਚ ਲੱਗਦਾ ਤੇ ਜਦੋਂ ਵੀ ਕਿਸੇ ਫਲਦਾਰ ਬੂਟੇ ਨੂੰ ਫਲ ਪੈਂਦਾ ਗਾ ਤਾਂ ਉਹਨੂੰ ਜਿਹੜਾ ਪਾਣੀ ਦੀ ਕਾਫੀ ਜ਼ਰੂਰਤ ਹੁੰਦੀ ਹੈ। ਸੋ ਪਾਣੀ ਤੁਸੀਂ ਇਹਨੂੰ ਲਾਉਣਾ ਗਾ, ਪਰ ਇੱਕ ਗੱਲ ਦਾ ਧਿਆਨ ਰੱਖਣਾ ਕਿ ਨੇੜਿਓਂ ਥੋੜ੍ਹੀ ਜਗ੍ਹਾ ਉੱਚੀ ਰੱਖ ਕੇ ਪਾਣੀ ਤਣੇ ਤੋਂ ਤੁਸੀਂ ਦੂਰ ਰੱਖਣਾ ਗਾ। ਜੇਕਰ ਪਾਣੀ ਤਣੇ ਦੇ ਨਾਲ ਲੱਗੂਗਾ ਤਾਂ ਤਣਾ ਗਲਣ ਦੀ ਸਮੱਸਿਆ ਆ ਸਕਦੀ ਹੈਗੀ। ਇਹਦੇ ਨਾਲ ਹੀ ਖਾਦ, ਵਰਮੀ ਕੰਪੋਸਟ, ਗੰਡੋਇਆਂ ਦੀ ਖਾਦ ਤੁਸੀਂ ਇਹਦੀ ਜੜ ਦੇ ਨੇੜੇ ਤਿੰਨ ਤੋਂ ਚਾਰ ਕਿਲੋ ਦੋ ਤਿੰਨ ਵਕਫਿਆਂ ਦੇ ਵਿੱਚ ਗੁੱਡਣੀ ਹੈਗੀ, ਜਿਹਦੇ ਨਾਲ ਕਿ ਤੁਹਾਨੂੰ ਵਧੀਆ ਫਲ ਇਹਦੇ ਤੋਂ ਮਿਲ ਸਕਦਾ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਲਾਹੇਵੰਦ ਸਾਬਤ ਹੋਊਗੀ। ਜਾਣਕਾਰੀ ਦੇਣ ਸਮੇਂ ਕੋਈ ਵੀ ਗਲਤੀ ਜੇਕਰ ਨਾ ਚਾਹੁੰਦੇ ਹੋਏ ਹੋ ਗਈ ਹੋਵੇ ਤਾਂ ਉਹਦੇ ਲਈ ਮਾਫੀ ਮੰਗਦੇ ਹਾਂ ਤੇ ਕਿਸੇ ਵੀ ਤਰ੍ਹਾਂ ਦਾ ਸਵਾਲ ਤੁਸੀਂ ਕਮੈਂਟ ਰਾਹੀਂ ਸਾਡੇ ਤੋਂ ਕਰ ਸਕਦੇ ਹੋ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।